ਐਸਜੀਪੀਸੀ ਦੀ ਸਾਬਕਾ ਪ੍ਰਧਾਨ bibi jagir kaur ਨੇ ਸਬ ਡਿਵੀਜ਼ਨ ਭੁਲੱਥ ਦੇ ਕੂਕਾ ਮੰਡ ਵਿਖੇ ਬਣੇ ਰਾਹਤ ਕੇਂਦਰ ਵਿੱਚ ਚੰਡੀਗੜ੍ਹ ਦੀ ਐਨਜੀਓ ਲੀਡਰ ਐਂਡ ਲਿਸਨਰਸ ਦੇ ਸਹਿਯੋਗ ਨਾਲ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ। ਸਮੱਗਰੀ ਵੰਡਦਿਆਂ ਉਹਨਾਂ ਆਖਿਆ ਕਿ ਭੁਲੱਥ ਹਲਕੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਹੋਏ ਨੁਕਸਾਨ ਬਾਰੇ ਪਤਾ ਲਗਾਉਣ ਲਈ ਉਹਨਾਂ ਵੱਲੋਂ ਪਿੰਡ ਮੰਡ ਕੁੱਲਾ ਤੋਂ ਮੰਡ ਸੰਗੋਜਲਾ ਤੱਕ ਹੋਏ ਨੁਕਸਾਨ ਬਾਰੇ ਪਤਾ ਲਗਾਉਣ ਲਈ ਕਮੇਟੀ ਬਣਾਈ ਗਈ, ਜੋ ਪਿੰਡ-ਪਿੰਡ ਜਾ ਕੇ ਹੜ੍ਹ ਨਾਲ ਹੋਏ ਖਰਾਬੇ ਬਾਰੇ ਜਾਣਕਾਰੀ ਇਕੱਠੀ ਕਰੇਗੀ, ਤਾਂ ਜੋ ਲੋਕਾਂ ਦੇ ਹੋਏ ਨੁਕਸਾਨ ਸੰਬੰਧੀ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਜਿਸ ਦੇ ਵਿੱਚ ਪ੍ਰਭਾਵਿਤ ਕਿਸਾਨਾਂ ਨੂੰ ਜ਼ਮੀਨਾਂ ਪੱਧਰ ਕਰਨ ਲਈ ਡੀਜ਼ਲ, ਕਣਕ ਬੀਜਣ ਲਈ ਬੀਜ ਦਾ ਪ੍ਰਬੰਧ, ਬੱਚਿਆਂ ਦੀਆਂ ਖਰਾਬ ਹੋਈਆਂ ਕਿਤਾਬਾਂ, ਸਕੂਲ ਬੈਗ ਅਤੇ ਜ਼ਰੂਰਤ ਦੇ ਸਮਾਨ ਦਾ ਵੀ ਪ੍ਰਬੰਧ ਕਰਕੇ ਦਿੱਤਾ ਜਾਵੇਗਾ। ਇਸ ਮੌਕੇ ਹੜ੍ਹ ਪੀੜਤ ਕਮੇਟੀ ਦੇ ਆਗੂਆਂ ਨੇ bibi jagir kaur ਤੇ ਆਈ ਟੀਮ ਦਾ ਧੰਨਵਾਦ ਕੀਤਾ ਤੇ ਮਾਨ ਸਨਮਾਨ ਕੀਤਾ। ਇਸ ਦੌਰਾਨ ਉਹਨਾਂ ਨੇ ਨਵੀਂ ਪਾਰਟੀ ਨੂੰ ਲੈ ਕੇ ਵੱਡੇ ਸੰਕੇਤ ਦਿੱਤੇ ਤੇ ਨਾਲ ਹੀ ਪੰਜਾਬ ਸਰਕਾਰ ਦੀ ਨਲਾਇਕੀ ਜੱਗ ਜ਼ਾਹਿਰ ਕਰਦੇ ਹੋਏ ਕੀ ਕੁਝ ਆਖਿਆ, ਕਿੱਦਾਂ ਮੁੱਖ ਮੰਤਰੀ ਨੂੰ ਉਹਨਾਂ ਨੇ ਖਰੀਆਂ ਖਰੀਆਂ ਸੁਣਾਈਆਂ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਲਗਾਤਾਰ ਮਹੀਨੇ ਤੋਂ ਲੋਕ ਬੜੇ ਵੱਡੇ ਸੰਕਟ 'ਚ ਹੈ। ਜਿਹੜੇ ਦਰਿਆਵਾਂ ਦੇ ਅੰਦਰ ਜਾਂ ਦਰਿਆਵਾਂ ਦੇ ਕੰਢੇ ਤੇ ਬੈਠੇ ਹੈ, ਉਹਨਾਂ ਦੀ ਜ਼ਿੰਦਗੀ ਬੜੀ ਇਸ ਵੇਲੇ ਔਖੀ ਤੇ ਦੁਰਲੱਭ ਹੋਈ ਪਈ ਹੈ। ਪਰ ਧੰਨਵਾਦ ਸਾਰੇ ਪੰਜਾਬੀਆਂ ਦਾ ਔਰ ਸਾਰੀਆਂ ਸੰਸਥਾਵਾਂ ਦਾ, ਐਨਜੀਓਜ਼ ਦਾ, ਜਾਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੇ ਭਾਵੇਂ ਉਹ ਹਰਿਆਣੇ ਤੱਕ, ਦਿੱਲੀ ਤੱਕ ਆ ਆ ਕੇ ਪੰਜਾਬ ਦੇ ਲੋਕਾਂ ਦੇ ਨਾਲ ਸਾਥ ਵੀ ਦਿੱਤਾ, ਪਰ ਪੰਜਾਬੀ ਯੋਧਿਆਂ ਨੇ ਹਿੰਮਤ ਨਹੀਂ ਹਾਰੀ, ਦਰਿਆਵਾਂ ਦੇ ਵਿੱਚ ਵੜ ਵੜ ਕੇ ਲੋਕਾਂ ਨੂੰ ਬਚਾਇਆ ਵੀ, ਉਹਨਾਂ ਦੀ ਸਹੂਲਤ ਵੀ ਕੀਤੀ। ਸੋ ਅੱਜ ਸਮਾਂ ਆ ਗਿਆ ਕਿ ਹੁਣ ਆਉਣ ਵਾਲੇ ਸਮੇਂ ਵਾਸਤੇ ਅਸੀਂ ਪਲੈਨਿੰਗ ਬਣਾ ਰਹੇ ਹਾਂ ਕਿ ਕਿਸ ਤਰ੍ਹਾਂ ਖੇਤੀ ਇਹਨਾਂ ਨੇ ਬੀਜਣੀ ਹੈ ਤੇ ਕਿਵੇਂ ਇਹਨਾਂ ਨੇ ਤੇਲ ਬਾਲਣਾ, ਉਹ ਸਾਰੀਆਂ ਚੀਜ਼ਾਂ ਦਾ ਹੀ ਕਰ ਰਹੇ ਹਾਂ। ਪਰ ਅੱਜ ਮੈਂ ਧੰਨਵਾਦ ਕਰਦੀ ਹਾਂ ਕਿ ਚੰਡੀਗੜ੍ਹ ਦੀ ਸਾਈਡ ਤੋਂ ਸਾਡੀ ਇੱਕ ਐਨਜੀਓ ਲੀਡਰਸ ਐਂਡ ਲਿਸਨਰਸ ਉਹਦਾ ਨਾਂ, ਜਿਹੜੀਆਂ ਕਿ ਸਾਡੀਆਂ ਬੇਟੀਆਂ ਬਹੁਤ ਪੜ੍ਹੀਆਂ ਲਿਖੀਆਂ ਡਾਕਟਰਸ, ਉਹ ਇਹਨੂੰ ਲੀਡ ਕਰ ਰਹੀਆਂ ਤੇ ਬਿਨਾਂ ਪਾਰਟੀ ਵਾਈਜ਼ ਦੇ ਉੱਤੇ ਉੱਠ ਕੇ ਪੰਜਾਬ ਦੇ ਕੋਨੇ-ਕੋਨੇ 'ਚ ਜਾ ਰਹੀਆਂ। ਔਰ ਮੈਨੂੰ ਪਤਾ ਲੱਗਾ ਜਦੋਂ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵੀ ਇਲਾਕੇ 'ਚ ਆਓ, ਇੱਥੇ ਮੰਡ 'ਚ ਕੁਝ ਲੋਕ ਬੈਠੇ ਹੈ, ਤੇ ਉਹਨਾਂ ਨੇ ਬੜੇ ਪਿਆਰ ਦੇ ਨਾਲ ਸਾਡੀ ਆ ਕੇ ਸੇਵਾ ਕੀਤੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਸਪੈਸ਼ਲ ਤੌਰ ਤੇ ਬਹੁਤ ਦੂਰੋਂ ਚੱਲ ਕੇ ਆਈਆਂ ਬੀਬੀਆਂ ਦਾ, ਆਪਣੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਦੁੱਖ ਦੀ ਘੜੀ ਵਿੱਚ ਆ ਕੇ ਸ਼ਰੀਕ ਹੋਏ। ਬਹੁਤ ਧੰਨਵਾਦ ਜੀ। ਮੈਂ ਤੇ ਹਮੇਸ਼ਾ ਇਸ ਪਰਿਵਾਰ ਵਾਸਤੇ, ਇਸ ਘਰ ਵਾਸਤੇ, ਇਸ ਇਲਾਕੇ ਵਾਸਤੇ ਹਾਜ਼ਰ ਹਾਂ। ਮੈਂ ਇਹਨਾਂ ਦਾ ਇੱਕ ਅੰਗ ਹੈ, ਇਸ ਕਰਕੇ ਮੈਂ ਸਮਝਦੀ ਹਾਂ ਕਿ ਸਾਡਾ ਫਰਜ਼ ਬਣਦਾ ਹੈ। ਵਾਹਿਗੁਰੂ ਜੀ ਜੀ।
ਬੀਬੀ, ਤੁਹਾਡੀ ਕਮੇਟੀ ਵੱਲੋਂ ਗਠਨ ਕੀਤਾ ਗਿਆ, ਕਮੇਟੀ ਅੱਗੇ ਕੀ ਕੰਮ ਕਰੇਗੀ?
ਦੇਖੋ, ਅਸੀਂ ਕਮੇਟੀ ਸਾਡੀ ਹੈ, ਜਦੋਂ ਪਾਣੀ ਖਤਮ ਹੋ ਗਿਆ ਅਸੀਂ ਫਿਰ ਸਰਵੇ ਕਰਨ ਲੱਗੇ ਹਾਂ ਕਿਹੜੇ ਕਿਸਾਨ ਦੀ ਕਿੰਨੀ ਜ਼ਮੀਨ ਹੈ, ਕਿਹੜੇ ਕਿਸਾਨ ਦੀ ਜ਼ਮੀਨ 'ਚ ਕਿੰਨੀ ਕੁ ਰੇਤਾ ਪੈ ਗਈ ਹੈ, ਜਾਂ ਟਰੈਕਟਰ ਚਲਾਉਣਾ ਤੇ ਉਹਨੂੰ ਤੇਲ ਕਿੰਨਾ ਕੁ ਚਾਹੀਦਾ, ਉਹਨੂੰ ਉਸ ਕਿੰਨੇ ਕਿੱਲੇ ਜ਼ਮੀਨ ਹੈ, ਉਹਨੂੰ ਬੀਜ ਕਿੰਨਾ ਚਾਹੀਦਾ। ਫਿਰ ਅਸੀਂ ਕੋਸ਼ਿਸ਼ ਕਰਾਂਗੇ ਜੇ ਕੋਈ ਘਰ ਘੁਰ ਕੋਈ ਇਸ ਦਾ ਢਹਿ ਗਿਆ ਹੋਵੇ, ਰਿਪੇਅਰ ਕਰਨੀ ਥੋੜੀ ਬਹੁਤੀ, ਉਹ ਵੀ ਮਦਦ ਕਰਾਂਗੇ। ਜੇ ਬੱਚਿਆਂ ਦੀਆਂ ਕਿਤਾਬਾਂ ਕੋਈ ਗਲ ਗਈਆਂ, ਰੁੜ ਗਈਆਂ ਨੇ, ਜਾਂ ਬੱਚਿਆਂ ਦਾ ਸਮਾਨ ਦੀ ਕੋਈ ਲੋੜ ਹੈ, ਕੋਈ ਬਿਸਤਰੇ ਦੀ ਗੱਲ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਉਹਨਾਂ ਦੇ ਵਿੱਚ ਹਾਜ਼ਰ ਹੋਈਏ, ਕਿਉਂਕਿ ਸਾਡਾ ਪਰਿਵਾਰ ਹੈ ਜੀ। ਇਹ ਦੁਖੀ, ਕਹਿੰਦੇ ਸੰਤਨ ਦੁੱਖ ਪਾਏ ਤੇ ਦੁਖੀ ਸੁੱਖ ਪਾਏ ਸਾਧਨ ਕੇ ਸੁਖੀ। ਜੇ ਇਹ ਦੁਖੀ ਨੇ ਤੇ ਸਾਡਾ ਵੀ ਮਨ ਜਿਹੜਾ ਬੜਾ ਕਲਪਦਾ। ਇਹ ਪ੍ਰਬੰਧਕ ਸਾਰੇ ਜਿਹੜੇ ਆ ਕੁੱਕਾ ਪਿੰਡ ਦੇ ਆਲੇ ਦੁਆਲੇ ਦੇ, ਇਹਨਾਂ ਨੇ ਬਹੁਤ ਵੱਡਾ ਲੋਕਾਂ ਦਾ ਸਾਥ ਦਿੱਤਾ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਸਰਕਾਰ ਨੂੰ ਦੇਖੋ ਜੀ ਮੇਰੀ ਬੇਨਤੀ ਹੈ ਕਿ ਤੁਹਾਡਾ ਮੌਕਾ ਹੈ, ਆਪਣਾ ਫਰਜ਼ ਪਹਿਚਾਣੋ। ਜੇ ਬਾਕੀ ਡਿਵੈਲਪਮੈਂਟ ਨਹੀਂ ਹੋ ਸਕੀ, ਮੈਂ ਕਿਸੇ ਦੇ ਕਿੰਤੂ ਪਰੰਤੂ ਨਹੀਂ ਕਰਨੇ, ਕਿਉਂਕਿ ਫਿਰ ਲੋਕੀ ਕਹਿੰਦੇ ਆ ਕਿ ਸਿਆਸੀ ਲੋਕ ਹੁੰਦੇ ਸ਼ਾਇਦ, ਅਸੀਂ ਤਾਂ ਸੇਵਾ ਕਰਨ ਆਏ ਹਾਂ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਮੇਰੇ ਮਨ 'ਚ ਕੋਈ ਐਸੀ ਗੱਲ ਨਹੀਂ, ਪਰ ਸਰਕਾਰ ਆਪਣਾ ਫਰਜ਼ ਪਹਿਚਾਣੇ, ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝੇ ਔਰ ਪੰਜਾਬ ਸਰਕਾਰ ਜਲਦੀ ਇਹ ਸਾਰਾ ਜਿਹੜਾ ਦਰਿਆ ਹੈ ਇਹਦੀ ਡਾਇਮੈਂਸ਼ਨ ਸਾਰੀ ਮਿਣਤੀ ਕਰਕੇ ਇਹਦੀ ਸਾਰੀ ਡੂੰਘਾਈ ਕਿੰਨੀ ਕਰਨੀ ਹੈ, ਘੱਟੋ ਘੱਟ ਵੀਹ ਪੱਚੀ ਫੁੱਟ ਡੂੰਘਾ ਕਰੇ, ਜਿੰਨਾ ਇਹਦੀ ਚੌੜਾਈ ਹੈ ਉਹ ਲੈ ਕੇ ਤੇ ਆਲੇ ਦੁਆਲੇ ਬੰਨ ਬੰਨ ਕੇ ਚਾਲੀ ਫੁੱਟ ਉਹ ਤੇ ਦਸ ਤੀਹ ਫੁੱਟ ਦੀ ਸੜਕ ਬਣਾ ਕੇ ਤੇ ਪੱਥਰਾਂ ਦੇ ਨਾਲ ਆਲੇ ਦੁਆਲੇ ਪੱਕਾ ਕੀਤਾ ਜਾਵੇ। ਕਿਤੇ ਵਾਹਿਗੁਰੂ ਨੇ ਇੱਕ ਮੌਕਾ ਦਿੱਤਾ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਜੇ ਕਿਤੇ ਸਾਨੂੰ ਵੀ ਮੌਕਾ ਮਿਲਿਆ ਸਰਕਾਰਾਂ ਵਿੱਚ, ਮੈਂ ਸਭ ਤੋਂ ਮੇਰੀ ਪਹਿਲ, ਕਿਉਂਕਿ ਬਾਬਾ ਹਰਨਾਮ ਸਿੰਘ ਜੀ ਨੇ, ਮੇਰੇ ਪਿਤਾ ਜੀ ਨੇ ਬੰਨ ਬਣਾਇਆ ਸੀ, ਮੇਰਾ ਇਹਦੇ ਤੇ ਬਹੁਤ ਇੰਟਰਸਟ ਹੁੰਦਾ ਹੈ ਕਿ ਪਚਵੰਜਾ ਸਾਲ ਪਹਿਲਾਂ ਉਹਨਾਂ ਨੇ ਪਚਵੰਜਾ ਦੇ ਵਿੱਚ ਜਦੋਂ ਹੜ੍ਹ ਆਇਆ ਸੀ ਉਦੋਂ ਇਹ ਬਣਾਇਆ ਸੀ। ਹੁਣ ਅਸੀਂ ਇਹਦਾ ਆਉਣ ਵਾਲੇ ਸਮੇਂ 'ਚ ਮੈਂ ਸਮਝਦੀ ਹਾਂ ਕਿ ਸ਼ਾਇਦ ਮੇਰੇ ਭਾਗਾਂ 'ਚ ਹੀ ਹੋਵੇ ਕਿ ਮੈਂ ਇਹਦੀ ਸੇਵਾ ਕਰ ਸਕਾਂ। ਮੈਂ ਜ਼ਰੂਰ ਕਰਾਂਗੀ। ਪ੍ਰਧਾਨ ਮੰਤਰੀ ਜੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਅੱਜ ਵੀ ਚਿੱਠੀ ਲਿਖਾਂਗੇ। ਔਰ ਮੈਂ ਕਿਸਾਨ ਵੀਰਾਂ ਨੂੰ ਕਹਿੰਦੀ ਹਾਂ, ਜੇ ਕੋਈ ਰੇਤਾ ਰੂਤਾ ਤੁਹਾਡੇ ਖੇਤਾਂ 'ਚ ਪੈ ਗਈ ਹੈ ਉਹ ਪੱਟ ਲਓ, ਆਪਣੇ ਘਰਾਂ ਲਈ ਵਰਤ ਲਓ, ਆਪਣੇ ਕੋਈ ਰਿਪੇਅਰ ਕਰਨੀ ਵਰਤ ਲਓ, ਕੋਈ ਲੋੜ ਨਹੀਂ ਕੋਈ ਬੰਦਾ ਹੋਰ ਚੋਰੀ ਆ ਕੇ ਮਾਈਨਿੰਗ ਨਾ ਕਰੇ। ਅੱਵਲ ਤੇ ਗੁਰੂ ਸੌਖੀ ਰੱਖੇ, ਤੁਹਾਡੀਆਂ ਫਸਲਾਂ ਜਿਉਂਦੀਆਂ ਰਹਿਣ। ਤੁਸੀਂ ਕੁਛ ਨਾ ਕੋਈ ਥੋੜੀ ਬਹੁਤੀ ਜੇ ਕੋਈ ਦਸ ਪਰਸੈਂਟ ਪੰਜ ਪਰਸੈਂਟ ਬਚੀ ਹੈ ਉਹਨੂੰ ਪਿਆਰ ਨਾਲ ਵੱਢੋ ਤੇ ਤੁਹਾਡੇ ਨਾਲ ਅਸੀਂ ਖੜੇ ਹਾਂ।